ਅੱਜ ਦਿੱਲੀ ਦੇ ਲੋਕਾਂ ਨੇ ਦੇਖਿਆ ਕੇਜਰੀਵਾਲ ਸਾਹਿਬ ਨੂੰ ਦੋ ਨੰਬਰ ਖੁੱਲੀ ਪੈਂਟ ਪਾ ਕੇ, ਚਾਰ ਨੰਬਰ ਖੁੱਲੀ ਕਮੀਜ਼ ਪਾ ਕੇ, ਵੱਡਾ ਪੈਨ ਲਟਕਾ ਕੇ ਜੇਬ 'ਚ ਜਦੋਂ ਵੈਗਨਾਰ 'ਚੋਂ ਨਿਕਲਦਾ ਸੀ, ਉਸ ਵੈਗਨਾਰ ਤੋਂ ਲੈ ਕੇ ਤੇ ਉਸ ਸੀਸ ਮਹਿਲ ਤੱਕ ਦਾ ਸਫ਼ਰ। ਅੱਜ ਜਿਹੜੇ ਘਪਲੇ ਕੀਤੇ, ਜਿਹੜੀਆਂ ਕਰਪਸ਼ਨਾਂ ਕੀਤੀਆਂ ਦਿੱਲੀ ਦੇ ਵਿੱਚ, ਅੱਜ ਉਹਦਾ ਸਫ਼ਰ ਅੱਜ ਲੋਕਾਂ ਦੇ ਸਾਹਮਣੇ ਹੈ। ਲੋਕਾਂ ਦੀ ਕਚਹਿਰੀ ਦੇ ਵਿੱਚ ਫੈਸਲਾ ਹੋਇਆ ਕਿ ਕੇਜਰੀਵਾਲ ਸਾਹਿਬ ਕਿੰਨੇ ਇਮਾਨਦਾਰ ਹੈ। ਜਵਾਬ ਦੇਣੇ ਪੈਣਗੇ ਦੇਸ਼ ਨੂੰ, ਦਿੱਲੀ ਦੇ ਲੋਕਾਂ ਨੂੰ। ਜਿਹੜਾ ਰੁਪਈਆ ਰੁਪਈਆ ਖਾਧਾ ਅੱਜ ਵਾਪਸ ਕਰਨਾ ਪਊਗਾ। ਇਹਦੇ ਵਿੱਚ ਪੰਜਾਬ ਸਰਕਾਰ ਦੇ ਸਟਿੱਕਰ ਲੱਗੀਆਂ ਗੱਡੀਆਂ, ਪੰਜਾਬ ਸਰਕਾਰ ਦੀਆਂ ਗੱਡੀਆਂ ਦੇ ਵਿੱਚੋਂ ਕਰੋੜਾਂ ਰੁਪਇਆ ਫੜਿਆ ਜਾਂਦਾ, ਥੈਲੇ ਪੈਸਿਆਂ ਦੇ ਫੜੇ ਜਾਂਦੇ। ਪੰਜਾਬੀਆਂ ਦੇ ਖੂਨ ਪਸੀਨੇ ਦੀ ਕਮਾਈ ਲਿਆ ਕੇ ਦਿੱਲੀ ਪੈਸੇ ਵੰਡੇ ਗਏ ਹੈ।
ਦਿੱਲੀ ਦੇ ਵਿੱਚ ਭਾਜਪਾ ਦੀ ਗੱਲ ਕਰ ਲਈਏ, ਸਤਾਈ ਸਾਲ ਬਾਅਦ ਯਾਨੀ ਕਿ ਉੱਨੀ ਸੌ ਤਰਾਨਵੇਂ ਤੋਂ ਬਾਅਦ ਹੁਣ ਇਹ ਸੰਭਾਵਨਾ ਬਣੀ ਹੈ ਕਿ ਦਿੱਲੀ 'ਚ ਬੀਜੇਪੀ ਦੀ ਸਰਕਾਰ ਬਣੇਗੀ। ਆਮ ਆਦਮੀ ਪਾਰਟੀ ਤਿੰਨ ਦਫਾ ਉੱਥੇ ਸਰਕਾਰ ਬਣਾ ਚੁੱਕੀ ਹੈ, ਲੇਕਿਨ ਹਾਲੇ ਵੀ ਅਰਵਿੰਦ ਕੇਜਰੀਵਾਲ ਆਪਣੀ ਸੀਟ ਤੋਂ ਵੀ ਪਿੱਛੇ ਜਾ ਰਹੇ ਨੇ। ਆਖਿਰ ਇਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ? ਕਿਉਂਕਿ ਗਰੰਟੀ ਸ਼ਬਦ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਸਾਡਾ ਹੈ, ਬਾਕੀ ਪਾਰਟੀਆਂ ਨੇ ਇਹਨੂੰ ਕਾਪੀ ਕੀਤਾ। ਸਾਡੇ ਨਾਲ ਪੰਜਾਬ ਬੀਜੇਪੀ ਦੇ ਜਨਰਲ ਸਕੱਤਰ Parvinder Singh Brar ਮੌਜੂਦ ਨੇ। ਬਰਾੜ ਸਾਹਿਬ, ਜਿਹੜਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਸੀ, ਸ਼ਬਦ ਗਰੰਟੀ ਵੀ ਅਸੀਂ ਦਿੱਤਾ, ਬਾਕੀ ਪਾਰਟੀਆਂ ਨੇ ਕਾਪੀ ਕੀਤਾ ਔਰ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਬੀਜੇਪੀ ਭਰਮਾਉਣ 'ਚ ਉੱਥੇ ਸਹੀ ਸਾਬਿਤ ਹੋਈ ਹੈ ਜਾਂ ਫਿਰ ਜਿਸ ਤਰੀਕੇ ਕੇਂਦਰ ਦੇ ਵਿੱਚ ਤੀਜੀ ਵਾਰ ਭਾਜਪਾ ਸਰਕਾਰ ਦਾ ਆਉਣਾ, ਇਹਦਾ ਜਿਹੜਾ ਫਰਕ ਦਿੱਲੀ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ?
ਅੱਜ ਜੇ ਦਿੱਲੀ ਦੇ ਵਿੱਚ ਤੁਸੀਂ ਫਰਕ ਦੀ ਗੱਲ ਕਰਦੇ ਹੋ, ਗਰੰਟੀ ਸ਼ਬਦ ਦੀ ਗੱਲ ਕਰਦੇ ਹੋ, ਕੱਲੇ ਸ਼ਬਦ ਦੇ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਜੋ ਗਰੰਟੀਆਂ ਦਿੱਤੀਆਂ ਸੀ, ਪਹਿਲੀ ਵਾਰ ਜਦੋਂ ਸਰਕਾਰ ਬਣੀ ਸੀ ਦਿੱਲੀ ਦੇ ਵਿੱਚ, ਭੈਣਾਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦੇਣ ਦਾ। ਐਤਕੀ ਫਿਰ ਕਹਿਤਾ ਵੀ ਉਹ ਫਾਰਮ ਭਰ ਦਿਓ, ਐਤਕੀ ਤੀਜੀ ਚੌਥੀ ਵਾਰੀ ਸਰਕਾਰ ਬਣਾ ਦਿਓ, ਮੈਂ ਫਿਰ ਦੇਵਾਂਗਾ। ਯਮਨਾ ਦੀ ਗੱਲ ਕੀਤੀ ਸੀ, ਮੈਂ ਸਾਫ਼ ਕਰੂੰਗਾ। ਦਿੱਲੀ ਦੇ ਅਨੇਕਾਂ ਇਹੋ ਜਿਹੇ ਵਾਅਦੇ ਆ ਜਿਹੜੇ ਕੇਜਰੀਵਾਲ ਸਾਹਿਬ ਨੇ ਲੋਕਾਂ ਨਾਲ ਉੱਥੇ ਦੇ ਕੀਤੇ ਸੀ ਤੇ ਕੋਈ ਗਰੰਟੀ ਪੂਰੀ ਨਹੀਂ ਕੀਤੀ। ਅੱਜ ਦਿੱਲੀ ਦੇ ਲੋਕਾਂ ਨੇ ਦੇਖਿਆ ਕੇਜਰੀਵਾਲ ਸਾਹਿਬ ਨੂੰ ਕਿ ਕਿਵੇਂ ਇੱਕ ਆਦਮੀ, ਇੱਕ ਆਮ ਬੰਦਾ ਇੱਕ ਅੰਦੋਲਨ ਚੋਂ ਨਿਕਲ ਕੇ ਗਲ 'ਚ ਮਫਰਲ ਪਾ ਕੇ, ਜਦੋਂ ਮਫਰਲ ਮੈਨ ਕਿਹਾ ਜਾਂਦਾ ਸੀ, ਦੋ ਨੰਬਰ ਖੁੱਲੀ ਪੈਂਟ ਪਾ ਕੇ, ਚਾਰ ਨੰਬਰ ਖੁੱਲੀ ਕਮੀਜ਼ ਪਾ ਕੇ, ਵੱਡਾ ਪੈਨ ਲਟਕਾ ਕੇ ਜੇਬ 'ਚ ਜਦੋਂ ਵੈਗਨਾਰ 'ਚੋਂ ਨਿਕਲਦਾ ਸੀ, ਉਸ ਵੈਗਨਾਰ ਤੋਂ ਲੈ ਕੇ ਤੇ ਉਸ ਸੀਸ ਮਹਿਲ ਤੱਕ ਦਾ ਸਫ਼ਰ, ਉਸ ਅੰਦੋਲਨ, ਅੰਨਾ ਹਜ਼ਾਰੇ ਅੰਦੋਲਨ ਤੋਂ ਲੈ ਕੇ ਅੱਜ ਜਿਹੜੇ ਘਪਲੇ ਕੀਤੇ, ਜਿਹੜੀਆਂ ਕਰਪਸ਼ਨਾਂ ਕੀਤੀਆਂ ਦਿੱਲੀ ਦੇ ਵਿੱਚ, ਅੱਜ ਉਹਦਾ ਸਫ਼ਰ ਅੱਜ ਲੋਕਾਂ ਦੇ ਸਾਹਮਣੇ ਹੈ। ਅੱਜ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਦੀ ਕਚਹਿਰੀ ਦੇ ਵਿੱਚ ਫੈਸਲਾ ਹੋਇਆ ਕਿ ਕੇਜਰੀਵਾਲ ਸਾਹਿਬ ਕਿੰਨੇ ਇਮਾਨਦਾਰ ਹੈ ਤੇ ਕਿੰਨੇ ਬੇਈਮਾਨ ਹੈ, ਅੱਜ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ। ਅੱਜ ਲੋਕਾਂ ਨੇ ਫੈਸਲਾ ਕਰ ਲਿਆ ਕਿ ਇੱਕ ਬੇਈਮਾਨ, ਇੱਕ ਘਪਲੇਬਾਜ਼ ਸਰਕਾਰ ਹੈ ਤੇ ਅੱਜ ਉਸ ਤੋਂ ਨਿਜਾਤ ਪਾਇਆ ਤੇ ਲੋਕਾਂ ਨੇ ਅਸ਼ੀਰਵਾਦ, ਪਿਆਰ, ਵਿਸ਼ਵਾਸ ਮੋਦੀ ਸਾਹਿਬ ਤੇ ਤੇ ਭਾਰਤੀ ਜਨਤਾ ਪਾਰਟੀ ਤੇ ਦਿਖਾਇਆ ਕਿ ਇਹ ਜੋ ਕਹਿੰਦੇ ਐ ਇਹ ਕਰਕੇ ਦਿਖਾਉਂਦੇ ਐ।
ਤੁਸੀਂ ਜ਼ਿਕਰ ਕੀਤਾ ਕਿ ਘਪਲੇਬਾਜ਼ ਸਰਕਾਰ ਰਹੀ ਹੈ, ਲੇਕਿਨ ਜੇਕਰ ਅਸੀਂ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਿੰਨੇ ਵੀ ਨੁਮਾਇੰਦੇ ਨੇ, ਚਾਹੇ ਦਿੱਲੀ ਦੀ ਗੱਲ ਕਰ ਲਈਏ, ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ ਕਿ ਭਾਜਪਾ ਬਾਂਹ ਮਰੋੜਦੀ ਹੈ, ਸੀਬੀਆਈ ਦੇ ਜ਼ਰੀਏ, ਈਡੀ ਦੇ ਜ਼ਰੀਏ ਡਰਾਉਣ ਦੀ ਕੋਸ਼ਿਸ਼ ਕਰਦੀ ਹੈ ਔਰ ਕਿੰਨਾ ਸਮਾਂ ਅਰਵਿੰਦ ਕੇਜਰੀਵਾਲ ਜਿਹੜੇ ਜੇਲ੍ਹ 'ਚ ਵੀ ਡੱਕੇ ਰਹੇ ਨੇ। ਸੋ ਉਹ ਜਿਹੜਾ ਇਲਜ਼ਾਮ ਹੈ ਉਹ ਹਮੇਸ਼ਾ ਬੀਜੇਪੀ ਤੇ ਲੱਗਦਾ ਰਿਹਾ।
ਜੇ ਪੰਜਾਬ ਦੀ ਪੁਲਿਸ ਕੋਈ ਕਾਰਵਾਈ ਕਰੇ, ਵਿਜੀਲੈਂਸ ਕਾਰਵਾਈ ਕਰੇ, ਫਿਰ ਤਾਂ ਭਗਵੰਤ ਮਾਨ ਸਾਹਿਬ ਵੀ ਆਂਦੇ ਐ, ਦਿੱਲੀ ਤੋਂ ਕੇਜਰੀਵਾਲ ਸਾਹਿਬ ਵੀ ਪ੍ਰੈਸ ਕਾਨਫਰੰਸ ਕਰਦੇ ਐ ਕਿ ਭ੍ਰਸ਼ਟਾਚਾਰ ਤੇ ਵਾਰ। ਤੇ ਜਦੋਂ ਕੋਈ ਸੀਬੀਆਈ ਤੇ ਈਡੀਆਈ ਕਾਰਵਾਈ ਕਰੇ ਤੇ ਫੇਰ ਆਂਦੇ ਹਾਹਾਕਾਰ ਹਾਹਾਕਾਰ। ਅੱਜ ਜੇ ਉਹ ਤਿਹਾੜ ਜੇਲ੍ਹ 'ਚ ਬੰਦ ਸੀ ਨਾ, ਉਹਨਾਂ ਦੇ ਖਿਲਾਫ ਕੱਲੇ ਸਬੂਤ ਨਹੀਂ, ਕੋਰਟ ਦੇ ਵਿੱਚ ਹਰ ਤਰ੍ਹਾਂ ਦਾ ਡਾਕੂਮੈਂਟ ਪੇਸ਼ ਹੋ ਚੁੱਕਿਆ ਹੈ ਕਿ ਕਿਸ ਤਰੀਕੇ ਪੈਸੇ ਖਾਦੇ, ਕਿਸ ਤਰੀਕੇ ਰਿਸ਼ਵਤ ਵੰਡੀ ਗਈ, ਕਿਹੜੇ ਕਿਹੜੇ ਬੰਦੇ ਇਨਵੋਲਵ ਸੀ, ਕਿਹੜੀ ਗੱਡੀ ਇਨਵੋਲਵ ਸੀ, ਕਿਹੜੇ ਫੋਨ ਸੀ, ਕਿਹੜੀਆਂ ਲੋਕੇਸ਼ਨਾਂ ਦੇ ਉੱਤੇ ਕੀ ਕੀ ਹੋਇਆ, ਹਰ ਚੀਜ਼ ਦਾ ਪ੍ਰਮਾਣ ਹੈ। ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਅਰੈਸਟ ਕੀਤਾ ਸੀ। ਇਹ ਕਿਸੇ ਭੁਲੇਖੇ 'ਚ ਹੋਣ ਵੀ ਇਹ ਐਂ ਤੁਰੇ ਫਿਰਨਗੇ, ਉਹ ਦਿਨ ਦੂਰ ਨਹੀਂ, ਹੁਣ ਦੁਬਾਰਾ ਉਸੇ ਤਿਹਾੜ ਜੇਲ੍ਹ ਦੀ ਉਸੇ ਸੈੱਲ 'ਚ ਜਾਣਾ ਪਊਗਾ, ਜਵਾਬ ਦੇਣੇ ਪੈਣਗੇ ਦੇਸ਼ ਨੂੰ, ਦਿੱਲੀ ਦੇ ਲੋਕਾਂ ਨੂੰ। ਜਿਹੜਾ ਰੁਪਈਆ ਰੁਪਈਆ ਖਾਧਾ ਅੱਜ ਵਾਪਸ ਕਰਨਾ ਪਊਗਾ ਲੋਕਾਂ ਦਾ।
ਡਾਕਟਰ ਸਾਹਿਬ, ਦਿੱਲੀ ਦੇ ਵਿੱਚ ਜਿਹੜਾ ਇਲਾਕਾ ਹਲਕਾ ਮੁਸਤਫਾਬਾਦ ਦੀ ਗੱਲ ਕਰ ਲਈਏ, ਉਹ ਉਹਦੀ ਜਿਹੜੀ ਦਿੱਲੀ ਦੰਗਿਆਂ ਦੀ ਗੱਲ ਹੈ ਉਹ ਪੰਜਾਬ ਨਾਲ ਵੀ ਜੁੜੀ ਹੋਈ ਹੈ। ਸੋ ਉਹ ਇਲਾਕਾ ਉੱਥੋਂ ਚਾਲੀ ਹਜ਼ਾਰ ਦੀ ਜਿਹੜੀ ਲੀਡ ਹੈ ਉਹ ਬੀਜੇਪੀ ਦੀ ਹੈ। ਜਿੰਨਾ ਵਿਰੋਧ ਅਸੀਂ ਸੁਣਿਆ ਸੀ, ਦੇਖਿਆ ਸੀ, ਜਿਹੜਾ ਜਾਣਨ ਚ ਆਇਆ ਸੀ, ਲੇਕਿਨ ਉਹ ਵੋਟਾਂ ਦੇ ਵਿੱਚ ਅਗਰ ਦੇਖੀਏ ਤਾਂ ਉਹ ਜਿਹੜੀ VOTING ਦੇ ਵਿੱਚ ਲੀਡ ਹੈ ਉਹ ਤੋਂ ਤੁਸੀਂ ਕੀ ਸਮਝਣਾ ਚਾਹੋਗੇ?
ਦੇਖੋ, ਵੈਸੇ ਭਾਰਤੀ ਜਨਤਾ ਪਾਰਟੀ ਕੋਈ ਫਿਰਕੇਬਾਜ਼ੀ, ਕੋਈ ਜ਼ਾਤ ਪਾਤ ਦੀ ਰਾਜਨੀਤੀ ਨਹੀਂ ਕਰਦੀ, ਪਰ ਤੁਸੀਂ ਮੈਨੂੰ ਸਵਾਲ ਕੀਤਾ ਕਿ ਉੱਥੇ ਸਿੱਖ ਬਹੁ ਗਿਣਤੀ ਭਰਾ ਸਾਡੇ ਬੈਠੇ ਹੈ, ਤੇ ਮੈਂ ਤੁਹਾਡੇ ਜ਼ਰੀਏ ਅੱਜ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਜੇ ਸਿੱਖਾਂ ਲਈ ਕੋਈ ਕੰਮ ਕੀਤੇ, ਚੁਰਾਸੀ ਦੇ ਕਤਲੇਆਮ ਦੇ ਵਿੱਚ ਜੇ ਸਜ਼ਾਵਾਂ ਦਵਾਈਆਂ ਤੇ ਉਹ ਮੋਦੀ ਸਾਹਿਬ ਨੇ ਦਵਾਈਆਂ ਨਹੀਂ। ਅੱਜ ਤੱਕ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਹੋਣਾਂ ਨੂੰ ਕਾਂਗਰਸ ਟਿਕਟਾਂ ਦੇ ਦੇ ਦਵਾਈਦੀ ਸੀ। ਅੱਜ ਜੇ ਉਹਨਾਂ ਲੋਕਾਂ ਨੂੰ ਘਰ ਮਿਲੇ, ਉਹਨਾਂ ਨੂੰ ਮੁਆਵਜ਼ੇ ਮਿਲੇ, ਕੰਪਨਸੇਸ਼ਨਾਂ ਮਿਲੀਆਂ, ਨੌਕਰੀਆਂ ਮਿਲੀਆਂ, ਤੇ ਉਹ ਮੋਦੀ ਸਾਹਿਬ ਨੇ ਦਿੱਤੀਆਂ। ਮੈਂ ਤੁਹਾਨੂੰ ਅੱਜ ਦਾਅਵੇ ਨਾਲ ਕਹਿਣਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਤਾਹਠ ਸਾਲ ਕਾਂਗਰਸ ਦਾ ਬਹੁਤਾ ਸਮਾਂ ਰਿਹਾ ਜਾਂ ਬਾਕੀ ਸਰਕਾਰਾਂ ਰਹੀਆਂ। ਮੇਰੀ ਗੱਲ ਹਰੇਕ ਬੰਦਾ ਇਹ ਕੱਢ ਸਕਦਾ ਕਿ ਜੋ ਕੰਮ ਸਤਾਹਠ ਸਾਲਾਂ 'ਚ ਹੋਏ ਸਿੱਖਾਂ ਲਈ, ਪੰਜਾਬੀਆਂ ਲਈ, ਉਸ ਤੋਂ ਦੁੱਗਣੇ ਤਿੱਗਣੇ ਕੰਮ ਮੋਦੀ ਸਾਹਿਬ ਨੇ ਇਹਨਾਂ ਦਸਾਂ ਗਿਆਰਾਂ ਸਾਲਾਂ 'ਚ ਕਰਤੇ ਆ। ਇਸ ਕਰਕੇ ਅੱਜ ਦਿੱਲੀ ਦੇ ਜਿਹੜੇ ਸਾਡੇ ਸਿੱਖ ਭੈਣ ਭਰਾ ਵੀ ਆ, ਉਹ ਵੀ ਵਿਸ਼ਵਾਸ ਮੋਦੀ ਸਾਹਿਬ ਤੇ ਕਰ ਰਹੇ ਆ।
ਤੁਸੀਂ ਕੰਮਾਂ ਦਾ ਜ਼ਿਕਰ ਕਰ ਰਹੇ ਹੋ, ਅੱਜ ਆਮ ਆਦਮੀ ਪਾਰਟੀ ਦੇ ਕਈ ਮੰਤਰੀਆਂ ਨਾਲ ਵੀ ਗੱਲਬਾਤ ਹੋਈ ਹੈ, ਉਹ ਕਹਿ ਰਹੇ ਕਿ ਬਾਂਹ ਮਰੋੜਨ ਦੀ ਕੋਸ਼ਿਸ਼ ਹੋਈ ਹੈ, ਜ਼ਬਰਦਸਤੀ ਹੋਈ ਹੈ, ਲੋਕਾਂ ਨੂੰ ਸ਼ਰਾਬ ਵੰਡੀ ਗਈ ਹੈ, ਬਹੁਤ ਸਾਰੇ ਲੋਕਾਂ ਨੂੰ ਰਿਸ਼ਵਤ ਦਿੱਤੀ ਗਈ ਹੈ ਔਰ ਜ਼ਬਰਦਸਤੀ ਉਹਨਾਂ ਦੇ ਜਿਹੜੇ ਨੇਲਸ ਨੇ ਉਹਨਾਂ ਤੇ ਕਹਿੰਦੇ ਇੰਕ ਲਗਾਈ ਗਈ ਹੈ। ਇਹ ਜਿਹੜੇ ਪੁਆਇੰਟਸ ਨੇ ਉਹਨਾਂ ਵੱਲੋਂ ਹਾਈਲਾਈਟ ਕੀਤੇ ਗਏ ਨੇ, ਇਹ ਇਹ ਇਹਨੂੰ ਕਿਵੇਂ ਤੁਸੀਂ ਕੰਡੈਮ ਕਰਦੇ ਹੋ?
ਚੋਰ ਮਚਾਏ ਸ਼ੋਰ, ਉਹ ਆਂਹਦੇ ਆ ਨਾ, ਉਹ ਕੰਮ ਇਹਨਾਂ ਦਾ। ਦਿੱਲੀ ਦੇ ਵਿੱਚ ਪੰਜਾਬ ਸਰਕਾਰ ਦੇ ਸਟਿੱਕਰ ਲੱਗੀਆਂ ਗੱਡੀਆਂ, ਪੰਜਾਬ ਸਰਕਾਰ ਦੀਆਂ ਗੱਡੀਆਂ ਦੇ ਵਿੱਚੋਂ ਕਰੋੜਾਂ ਰੁਪਇਆ ਫੜਿਆ ਜਾਂਦਾ, ਥੈਲੇ ਪੈਸਿਆਂ ਦੇ ਫੜੇ ਜਾਂਦੇ। ਪੰਜਾਬੀਆਂ ਦੇ ਖੂਨ ਪਸੀਨੇ ਦੀ ਕਮਾਈ ਲਿਆ ਕੇ ਦਿੱਲੀ ਪੈਸੇ ਵੰਡੇ ਗਏ। ਇਹ ਸਾਨੂੰ ਸਵਾਲ ਕਰਦੇ। ਇਹ ਉਹ ਲੋਕ ਹੈ ਜਿਹੜੇ ਸਿਰਫ ਝੂਠ ਦੀ ਰਾਜਨੀਤੀ ਕਰਦੇ ਆ। ਤੁਹਾਨੂੰ ਯਾਦ ਹੋਣਾ ਅੱਗੇ ਜਦੋਂ ਪੰਜਾਬ ਦੇ ਵਿੱਚ ਕੁਝ ਸਮਾਂ ਪਹਿਲਾਂ ਇਹਨਾਂ ਕਿਹਾ ਕਿ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਬੀਜੇਪੀ ਵਾਲਿਆਂ ਨੇ, ਪੰਦਰਾਂ ਪੰਦਰਾਂ ਵੀਹ ਵੀਹ ਕਰੋੜ ਰੁਪਏ ਆਫਰ ਹੋਏ। ਅਸੀਂ ਸਵਾਲ ਕੀਤੇ ਕੋਈ ਨਾਂ ਤਾਂ ਦੱਸੋ ਕਿਹੜੇ ਐਮਐਲਏ ਨੂੰ, ਕਿਹੜੇ ਤੁਹਾਡੇ ਕਿਹੜੇ ਬੰਦੇ ਨੇ, ਕੋਈ ਜਵਾਬ ਨਹੀਂ। ਕੱਲ ਫੇਰ ਇਹੀ ਡਰਾਮਾ ਕੀਤਾ ਕੇਜਰੀਵਾਲ ਸਾਹਿਬ ਨੇ ਕਿ ਦੇਖੋ ਜੀ ਮੇਰੇ ਐਮਐਲਏ ਕੀ ਖਰੀਦਣੇ ਕੀ ਕੋਸ਼ਿਸ਼ ਕਰ ਰਹੇ ਹੈ, ਪੰਦਰਾਂ ਪੰਦਰਾਂ ਕਰੋੜ ਰੁਪਇਆ ਦੇ ਰਹੇ ਹੈ। ਤੁਹਾਨੂੰ ਪਤਾ ਉਹ ਕਿਉਂ ਕੀਤਾ ਡਰਾਮਾ? ਉਹ ਇਸ ਕਰਕੇ ਕੀਤਾ ਕਿ ਕੇਜਰੀਵਾਲ ਸਾਹਿਬ ਨੂੰ ਪਤਾ ਸੀ ਅੱਜ ਨਤੀਜੇ ਇਹੀ ਆਉਣੇ ਹੈ, ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਨੀ ਹੈ, ਤੇ ਮੈਂ ਜਵਾਬ ਕੀ ਦੇਵਾਂਗਾ? ਮੈਂ ਜਵਾਬ ਦੇਵਾਂਗਾ, ਅੱਜ ਪ੍ਰੈਸ ਕਾਨਫਰੰਸ ਕਰਨਗੇ, ਮੇਰੀ ਗੱਲ ਔਨ ਰਿਕਾਰਡ ਹੈ, ਵੇਖ ਲਿਓ ਤਿੰਨ ਵਜੇ, कि देखो कल इन्होंने हमारे विधायक खरीदने की कोशिश की, पंद्रह पंद्रह करोड़ रुपया देने की कोशिश की, बीस बीस करोड़ देने की कोशिश की, पर हमारे कट्टर ईमानदार भाई बिके नहीं। जब नहीं बिके तो इन्होंने ईवीएम हैक की।
ਮੈਂ ਇਸੇ ਸਵਾਲ ਤੇ ਆ ਰਹੀ ਸੀ, ਬੀਜੇਪੀ ਜਿੱਥੇ ਜਿੱਥੇ ਜਿੱਤ ਜਾਂਦੀ ਹੈ ਉੱਥੇ ਈਵੀਐਮ ਬਹੁਤ ਬਦਨਾਮ ਹੁੰਦੀ ਹੈ।
ਦੇਖੋ, ਜਿੱਥੇ ਬੀਜੇਪੀ ਜਿੱਤ ਜਾਂਦੀ ਈਵੀਐਮ ਬਦਨਾਮ ਕਰਦੇ ਆ। ਸਾਡੇ ਸਾਥੀ, ਮੇਰੇ ਦੋਸਤ, ਮੇਰੇ ਭਰਾ ਸਿਰਸਾ ਜੀ, ਉਦੋਂ ਉਹਨਾਂ ਨੇ ਚੱਲਦੀ ਇਲੈਕਸ਼ਨ 'ਚ ਕਈ ਅਨੇਕਾਂ ਵੀਡੀਓ ਪਾ ਪਾ ਦਿਖਾਇਆ ਵੀ ਈਵੀਐਮ ਐ ਹੈਕ ਹੁੰਦੀ ਹੈ ਜਦੋਂ ਆਮ ਆਦਮੀ ਦੇ ਬੂਥ ਦੇ ਉੱਤੇ ਚਾਰ ਬੰਦੇ ਹੋਣ ਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਦੇ ਬੂਥਾਂ ਤੇ ਚਾਰ ਚਾਰ ਸੌ ਬੰਦੇ ਹੋਣ, ਤੇ ਇਲਜ਼ਾਮ ਫਿਰ ਈਵੀਐਮ ਹੈਕ ਦੇ ਹੀ ਲੱਗਦੇ ਆ। ਜਦੋਂ ਤੁਸੀਂ ਲੋਕਾਂ ਦੇ ਦਿਲਾਂ 'ਚੋਂ ਉੱਠ ਜਾਓ, ਲੋਕਾਂ ਦੇ ਮੋਹ ਭੰਗ ਹੋ ਜੇ ਤੁਹਾਡੇ ਤੋਂ, ਤੇ ਫਿਰ ਈਵੀਐਮ ਹੈਕ ਹੀ ਕਰਦੇ ਆ। ਹੁਣ ਬਾਹਲਾ ਚਿਰ ਬਹਾਨੇ ਝੂਠ ਦੀ ਰਾਜਨੀਤੀ ਖਤਮ ਹੋ ਗਈ ਹੈ, ਸੋ ਵਿਹਲੇ ਹੋ ਗਏ ਹੈ ਕੇਜਰੀਵਾਲ ਸਾਹਿਬ। ਹੁਣ ਉਹ ਕੁਛ ਕਹੀ ਜਾਣ, ਜਿੱਥੋਂ ਜੜ ਸੀ ਉਹਨਾਂ ਦੀ ਜਿਹੜੀ ਕੇਜਰੀਵਾਲ ਸਾਹਿਬ ਦੀ, ਜਿਸ ਦਿੱਲੀ ਤੋਂ ਇੱਕ ਰੁੱਖ ਲੱਗਿਆ ਸੀ, ਅੱਜ ਉਹ ਜੜ ਪੱਟੀ ਗਈ ਹੈ ਤੇ ਇਹਨਾਂ ਦੀਆਂ ਜਿਹੜੀਆਂ ਬਾਕੀ ਸ਼ਾਖਾਵਾਂ ਵੀ ਆ ਬਹੁਤ ਛੇਤੀ ਸੁੱਕ ਜਾਣਗੀਆਂ।
ਓਪੋਜੀਸ਼ਨ 'ਚ ਮੰਨਿਆ ਜਾ ਰਿਹਾ, ਜਿਹੜੇ ਐਕਸਪਰਟਸ ਨੇ ਪੋਲੀਟੀਕਲ, ਉਹ ਕਹਿ ਰਹੇ ਕਿ ਜੇਕਰ ਓਪੋਜੀਸ਼ਨ ਦੇ ਵਿੱਚ ਵੀ ਉਹ ਨਹੀਂ ਰਹੇ, ਆਪਣੀ ਸੀਟ ਹਾਰ ਗਏ ਔਰ ਓਪੋਜੀਸ਼ਨ ਸਟਰੋਂਗ ਨਹੀਂ ਰਹੀ, ਤਾਂ ਵੀ ਕਹਿੰਦੇ ਕੋਈ ਬਹੁਤੀ ਚੰਗੀ ਗੱਲ ਨਹੀਂ ਮੰਨੀ ਜਾਏਗੀ। ਲੇਕਿਨ ਬੀਜੇਪੀ ਕਿਸ ਤਰੀਕੇ ਸੋਚਦੀ ਹੈ ਜੇਕਰ ਓਪੋਜੀਸ਼ਨ ਦੇ ਵਿੱਚ ਵੀ ਉਸ ਸੀਟ ਦੇ ਉੱਤੇ, ਯਾਨੀ ਓਪੋਜੀਸ਼ਨ ਦੀ ਸੀਟ ਤੇ ਵੀ ਅਰਵਿੰਦ ਕੇਜਰੀਵਾਲ ਨਜ਼ਰ ਨਹੀਂ ਆਏ?
ਬੀਜੇਪੀ ਕੇਜਰੀਵਾਲ ਸਾਹਿਬ ਬਾਰੇ ਨਹੀਂ ਸੋਚ ਰਹੀ, ਬੀਜੇਪੀ ਅੱਜ ਸੋਚ ਰਹੀ ਹੈ ਕਿ ਦਿੱਲੀ ਦਾ ਵਿਕਾਸ ਕਿਵੇਂ ਕਰਨਾ, ਦਿੱਲੀ ਨੂੰ ਲੀਹਾਂ ਤੇ ਕਿਵੇਂ ਲੈ ਕੇ ਜਾਣਾ। ਸੋ ਬੀਜੇਪੀ ਦਾ ਫੋਕਸ ਸਿਰਫ ਔਰ ਸਿਰਫ ਦਿੱਲੀ ਦੀ ਡਿਵੈਲਪਮੈਂਟ ਤੇ ਹੈ, ਦੇਸ਼ ਦੀ ਡਿਵੈਲਪਮੈਂਟ ਤੇ ਹੈ, ਕਿਵੇਂ ਹਿੰਦੁਸਤਾਨ ਨੂੰ ਦੋ ਹਜ਼ਾਰ ਸੰਤਾਲੀ ਚ ਵਿਕਸਿਤ ਭਾਰਤ ਬਣਾਉਣਾ, ਕਿਵੇਂ ਆਪਣੇ ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ, ਉੱਥੇ ਤਰੱਕੀ ਕਰਾਉਣੀ ਹੈ।
ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਕਾਫੀ ਪ੍ਰੋਜੈਕਟਸ ਇਹੋ ਜਿਹੇ ਸੀ ਦਿੱਲੀ ਦੇ, ਦਿੱਲੀ ਮਾਡਲ ਕਾਫੀ ਲਾਗੂ ਕੀਤਾ ਗਿਆ, ਚਾਹੇ ਅਸੀਂ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਆਮ ਆਦਮੀ ਕਲੀਨਿਕਾਂ ਦਾ ਗੱਲ ਕਰ ਲਈਏ, ਹਾਲਾਂਕਿ ਕੇਂਦਰ ਦੇ ਦਬਾਅ ਤੋਂ ਬਾਅਦ ਨਾਮ ਵੀ ਚੇਂਜ ਕੀਤਾ ਗਿਆ। ਸੋ ਉਹ ਜਿਹੜੇ ਮਾਡਲ ਸੀਗੇ ਪੰਜਾਬ ਦੇ ਵਿੱਚ ਐਪਲੀਕੇਬਲ ਹੋਏ। ਪੰਜਾਬ ਦਾ ਜੋ ਰਿਪੋਰਟ ਕਾਰਡ ਹੈ ਉਹ ਤੁਹਾਨੂੰ ਲੱਗਦਾ ਦਿੱਲੀ 'ਚ ਅਪਲਾਈ ਹੋਇਆ ਹੋਵੇਗਾ ਜਾਂ ਦਿੱਲੀ ਦੇ ਲੋਕ ਕਨਵਿੰਸ ਹੋਏ ਹੋਣਗੇ, ਕਿਉਂਕਿ ਤਮਾਮ ਜੋ ਵਜ਼ਾਰਤ ਹੈ ਪੰਜਾਬ ਦੀ ਕੈਂਪੇਨਿੰਗ ਦੇ ਵਿੱਚ ਗਈ ਹੋਈ ਸੀ ਦਿੱਲੀ?
ਪੰਜਾਬ ਦਾ ਰਿਪੋਰਟ ਕਾਰਡ ਤਾਂ ਪੰਜਾਬ ਦੇ ਲੋਕਾਂ ਨੇ ਹੀ ਫੇਲ ਕਰਤਾ। ਪੰਜਾਹ ਪਰਸੈਂਟ ਵੋਟ ਸ਼ੇਅਰ ਘਟਿਆ ਪਾਰਲੀਮੈਂਟ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦਾ, ਪੰਜਾਹ ਪਰਸੈਂਟ। ਇਹਨਾਂ ਨੂੰ ਤਾਂ ਫਤਵਾ ਪੰਜਾਬ ਦੇ ਲੋਕਾਂ ਨੇ ਉਦੋਂ ਹੀ ਦੇਤਾ ਸੀ, ਦੱਸਤਾ ਸੀ।
ਦਿੱਲੀ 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 ਦੀ ਰਿਫਲੈਕਸ਼ਨ ਆਏਗੀ ਪੰਜਾਬ 'ਚ ਵੋਟਾਂ 'ਚ?
ਇਹ ਵੜ ਕੇ ਦੇਖਣ ਹੁਣ। ਲੋਕ ਤਾਂ ਅੱਗੇ ਭਜਾ ਭਜਾਉਂਦੇ ਸੀ ਇਹਨਾਂ ਦੇ ਐਮਐਲਏਆਂ ਨੂੰ, ਮੰਤਰੀਆਂ ਨੂੰ, ਹੁਣ ਦੁੜਕੀ ਲਵਾਉਣਗੇ, ਭਜਾਉਣਗੇ ਇਹਨਾਂ ਨੂੰ। ਸਵਾਲ ਤਾਂ ਅੱਗੇ ਕਰਦੇ ਸੀ, ਹੁਣ ਪਿੱਛੇ ਪੈਣਗੇ ਵੀ ਭਾਈ ਤੁਸੀਂ ਠੱਗੀਆਂ ਲਾਈਆਂ, ਤੁਸੀਂ ਬੇਵਿਸ਼ਵਾਸੀ ਕੀਤੀ, ਸਾਡੇ ਮੁੰਡਿਆਂ ਨੂੰ ਨੌਕਰੀ ਲਾਉਣ ਦੇ ਤੁਸੀਂ ਲਾਰੇ ਲਾਏ, ਅੱਜ ਨਸ਼ਾ ਵਿਕਦਾ, ਜਵਾਬ ਮੰਗਣਗੇ ਲੋਕ ਤੇ ਜਵਾਬ ਦਿੱਤੇ ਨਹੀਂ ਜਾਣੇ ਇਹਨਾਂ ਤੋਂ।
ਅੱਜ ਅਸੀਂ ਦੇਖ ਰਹੇ ਸੀ ਕਾਫੀ ਜਿਹੜੇ ਜਿਹੜੇ ਐਕਸਪਰਟਸ ਨੇ ਉਹ ਕਹਿ ਰਹੇ ਕਿ ਜੇ ਇਹ ਸਿਨੈਰੀਓ ਚੇਂਜ ਹੁੰਦਾ ਪੋਲੀਟੀਕਲ, ਦਿੱਲੀ ਦੇ ਵਿੱਚ ਬੀਜੇਪੀ ਆ ਰਹੀ ਹੈ, ਤਾਂ ਪੰਜਾਬ ਦੇ ਉੱਤੇ ਅਸਰ ਤਾਂ ਪਏਗਾ ਹੀ, ਲੇਕਿਨ ਆਪਰੇਸ਼ਨ ਲੋਟਸ ਦੁਬਾਰਾ ਜਾਗ ਸਕਦਾ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਹਮੇਸ਼ਾ ਜੇ ਦੇਸ਼ ਦੀ ਸੇਵਾ ਕਰਦੀ ਆਈ ਹੈ ਤਾਂ ਉਹ ਇਸ ਕਰਕੇ ਕਰਦੀ ਆਈ ਹੈ ਕਿ ਉਹ ਦੇਸ਼ ਨੂੰ ਪਿਆਰ ਕਰਦੇ, ਉਹ ਸੂਬੇ ਨੂੰ ਪਿਆਰ ਕਰਦੇ। ਉਹ ਕਦੇ ਵੀ ਰਾਜਨੀਤੀ ਕਰਨ ਲਈ ਰਾਜਨੀਤੀ ਨਹੀਂ ਕਰਦੇ। ਅੱਜ ਦਿੱਲੀ ਸਤਾਈ ਸਾਲ ਦਾ ਸੰਘਰਸ਼ ਤੋਂ ਬਾਅਦ ਅੱਜ ਸਰਕਾਰ ਬਣੀ, ਪਰ ਉਹਨਾਂ ਨੇ ਆਪਦੇ ਏਜੰਡੇ ਤੋਂ ਪਿੱਛੇ ਨਹੀਂ ਹਟੇ, ਆਪਦੀਆਂ ਪਾਲਿਸੀਆਂ ਤੋਂ ਪਿੱਛੇ ਨਹੀਂ ਹਟੇ ਕਿ ਉਹਨਾਂ ਦਾ ਵਿਜ਼ਨ ਕੀ ਹੈ ਦਿੱਲੀ ਲਈ। ਉਹਨਾਂ ਆਪ ਵਾਂਗੂ ਵਿਜ਼ਨ ਨਹੀਂ ਬਦਲਿਆ, ਆਪਦੇ ਸਟੈਂਡ ਨਹੀਂ ਬਦਲੇ, ਉਹ ਆਪਦੇ ਸਟੈਂਡ ਤੇ ਕਾਇਮ ਰਹੇ। ਅੱਜ ਤਾਂ ਹੀ ਹਰਿਆਣੇ 'ਚ ਤੀਜੀ ਵਾਰੀ ਸਰਕਾਰ ਹੈ, ਦਿੱਲੀ 'ਚ ਫਿਰ ਸਰਕਾਰ ਸਤਾਈ ਸਾਲ ਬਾਅਦ ਬਣੀ ਹੈ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਅੱਜ ਦਿੱਲੀ ਤੇ ਜ਼ਰੀਏ ਹਰਿਆਣੇ ਆ ਕੇ ਇਹਦਾ ਦੋ ਹਜ਼ਾਰ ਸਤਾਈ ਦੇ ਵਿੱਚ ਰਸਤਾ ਪੰਜਾਬ ਦਾ ਖੁੱਲ ਗਿਆ। ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪੂਰਨ ਬਹੁਮਤ ਨਾਲ ਸਰਕਾਰ ਬਣਾਊਗੀ।
ਤੁਸੀਂ ਮੇਰੇ ਸਵਾਲ ਤੋਂ ਪਹਿਲਾਂ,
ਪੰਜਾਬ ਦੇ ਲੋਕਾਂ ਦੇ ਪਿਆਰ ਸਦਕਾ, ਪੰਜਾਬ ਦੇ ਲੋਕਾਂ ਦੇ ਵਿਸ਼ਵਾਸ ਸਦਕਾ, ਪੰਜਾਬ ਦੇ ਲੋਕਾਂ ਦੇ ਸਾਥ ਸਦਕਾ।
ਡਾਕਟਰ ਸਾਹਿਬ, ਤੁਸੀਂ ਵੈਸੇ ਤਾਂ ਮੇਰੇ ਸਵਾਲ ਤੋਂ ਪਹਿਲਾਂ ਜਵਾਬ ਦੇ ਦਿੱਤਾ ਹੈ। ਦਿੱਲੀ ਨੇ ਬਹੁਤ ਕੁਝ ਕਹਿ ਦਿੱਤਾ ਹੈ, ਦਿੱਲੀ ਦੇ ਚੋਣਾਂ ਦਾ ਕਾਫੀ ਅਸਰ ਵੀ ਹੋਏਗਾ, ਕੇਂਦਰ ਦੇ ਵਿੱਚ ਭਾਜਪਾ ਸਰਕਾਰ ਹੈ, ਸੋ ਪੰਜਾਬ ਦੇ ਵਿੱਚ ਵੀ ਦੋ ਸਾਲ ਦੇ ਅੰਦਰ ਅੰਦਰ ਜਿਹੜਾ ਹੈ ਚੋਣਾਂ ਹੋਣਗੀਆਂ, ਸੋ ਉਹ ਉਹਦਾ ਕਿੰਨਾ ਕੁ ਪ੍ਰਭਾਵ ਲੱਗਦਾ ਪੰਜਾਬ ਦੇ ਵਿੱਚ ਪਏਗਾ? ਔਰ ਦੂਸਰਾ ਸਵਾਲ ਇਹਦੇ ਨਾਲ ਹੀ ਕਿ
ਨਾ ਨਾ ਕੋਈ ਏਜੰਡਾ, ਨਾ ਕੋਈ ਪੈਸੇ ਹੈ ਪੰਜਾਬ ਨੂੰ, ਕੋਈ ਸੂਬੇ ਨੂੰ ਅੱਗੇ ਲਿਜਾਣ ਲਈ, ਤਨਖਾਹਾਂ ਦੇਣ ਲਈ ਪੈਸੇ ਹੈ ਨਹੀਂ। ਬੁਰਾ ਹਾਲ ਹੈ ਸਟੇਟ ਦਾ। ਸੋ ਇਹਨਾਂ ਕੋਲੇ ਤਾਂ ਹੁਣ ਸਮਾਂ ਹੀ ਹੈ ਨਹੀਂ ਕਿ ਇਹ ਬਚਣ ਕਿਵੇਂ, ਦਿਨ ਲੰਘਾਉਣੇ ਔਖੇ ਹੋ ਜਾਣੇ ਇਹਨਾਂ ਨੂੰ। ਤੇ ਪੰਜਾਬ ਦੇ ਲੋਕ, ਮੈਂ ਫੇਰ ਤੁਹਾਨੂੰ ਕਹਿ ਰਿਹਾ, ਉਹਦੇ ਦਿਨਾਂ ਦੇ ਵਿੱਚ ਵਿਸ਼ਵਾਸ ਵੀ, ਪਿਆਰ ਵੀ, ਸਾਥ ਵੀ, ਆਸ਼ੀਰਵਾਦ ਵੀ ਭਾਰਤੀ ਜਨਤਾ ਪਾਰਟੀ ਨੂੰ ਦੇਣਗੇ। ਤੇ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਬਿਨਾਂ ਕਿਸੇ ਵਿਸਾਖੀ ਤੋਂ, ਬਿਨਾਂ ਕਿਸੇ ਓਰੀਜਨਲ ਪਾਰਟੀ ਦੇ ਇਕੱਲਿਆਂ ਚੋਣ ਲੜੂਗੀ।
ਤੁਸੀਂ ਬੜੇ ਵਿਸ਼ਵਾਸ ਨਾਲ ਇਹ ਗੱਲ ਕਹਿ ਰਹੇ ਹੋ।
ਪੂਰੇ ਵਿਸ਼ਵਾਸ ਨਾਲ।
ਪੰਜਾਬ ਦੇ ਲੋਕਾਂ ਦੀ ਤਸਵੀਰ ਰਹੀ ਹੈ, ਬੀਜੇਪੀ ਦਾ ਹਮੇਸ਼ਾ ਵਿਰੋਧ ਕੀਤਾ। ਹਾਲਾਂਕਿ ਜੇ ਇਤਿਹਾਸ ਦਾ ਥੋੜਾ ਜਿਹਾ ਅਸੀਂ ਫਰੋਲ ਲਈਏ ਤਾਂ ਕਾਂਗਰਸ ਦੇ ਨਾਲ ਜਿਸ ਤਰੀਕੇ ਕਾਂਗਰਸ ਦਾ ਜੋ ਵਰਤਾਅ ਪੰਜਾਬ ਦੇ ਨਾਲ ਰਿਹਾ, ਉਸ ਤੋਂ ਉਲਟ ਪੰਜਾਬਾਂ ਦੀ ਪੰਜਾਬ ਦੀ ਤਸਵੀਰ ਜਿਹੜੀ ਉਹ ਬੀਜੇਪੀ ਦੇ ਵਿਰੋਧ ਦੇ ਵਿੱਚ ਰਹੀ ਹੈ।
ਕੋਈ ਬੀਜੇਪੀ ਦੇ ਵਿਰੋਧ ਦੇ ਵਿੱਚ ਨਹੀਂ ਰਹੀ। ਮੈਂ ਤੁਹਾਡੇ ਜ਼ਰੀਏ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਬੀਜੇਪੀ ਹੀ ਇੱਕ ਐਸੀ ਪਾਰਟੀ ਹੈ ਜਿਹਦੇ ਤੇ ਸਭ ਤੋਂ ਵੱਧ ਵਿਸ਼ਵਾਸ ਪੰਜਾਬੀਆਂ ਨੇ ਪਾਰਲੀਮੈਂਟ ਇਲੈਕਸ਼ਨ 'ਚ ਦਿਖਾਇਆ। ਆਪ ਦਾ ਪੰਜਾਹ ਪਰਸੈਂਟ ਵੋਟ ਸ਼ੇਅਰ ਘਟਿਆ, ਕਾਂਗਰਸ ਦਾ ਘਟਿਆ, ਅਕਾਲੀ ਦਲ ਦਾ ਘਟਿਆ, ਕੱਲੀ ਭਾਰਤੀ ਜਨਤਾ ਪਾਰਟੀ ਸੀ ਜਿਹਦਾ ਪੰਜ ਪਰਸੈਂਟ ਤੋਂ ਵੀਹ ਪਰਸੈਂਟ ਵੋਟ ਸ਼ੇਅਰ ਗਿਆ ਅੱਜ। ਚਾਹੇ ਕਾਰਪੋਰੇਸ਼ਨਾਂ ਹੋਣ, ਚਾਹੇ ਉਹ ਹੋਣ, ਚਾਹੇ ਪੰਚਾਇਤਾਂ ਹੋਣ, ਹਰ ਥਾਂ ਦੇ ਉੱਤੇ ਹਰ ਰੋਜ਼ ਕੋਈ ਦਿਨ ਇਹੋ ਜਿਹਾ ਨਹੀਂ ਪੰਜਾਬ ਦੇ ਵਿੱਚ ਜਿਸ ਦਿਨ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਵੱਡਾ ਨਹੀਂ ਹੋ ਰਿਹਾ। ਸਾਡਾ ਸਾਨੂੰ ਰੋਜ਼ ਨਵੀਂ ਸਪੋਰਟ, ਨਵਾਂ ਸਾਥ ਤੇ ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ।
ਠੀਕ ਹੈ ਬਰਾੜ ਸਾਹਿਬ, ਇੱਕ ਆਖਰੀ ਗੱਲ ਨਾਲ ਆਪਾਂ ਵਾਈਂਡ ਅਪ ਕਰਾਂਗੇ। ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ ਬੀਜੇਪੀ ਸਰਕਾਰ ਦੀਆਂ, ਜਦੋਂ ਅਸੀਂ ਧਰਾਤਲ ਤੇ ਕਈ ਵਾਰ ਜਾਂਦੇ ਹਾਂ ਮੀਡੀਆ ਟੀਮਾਂ ਵੀ, ਤਾਂ ਇੱਕ ਸਵਾਲ ਜ਼ਰੂਰ ਹੁੰਦਾ ਕਿ ਕੇਂਦਰ ਤੋਂ ਬੜੀਆਂ ਸਕੀਮਾਂ ਨੇ ਜਿਹੜੀਆਂ ਸੂਬਿਆਂ ਤੱਕ ਆਉਂਦੀਆਂ ਨੇ। ਹਾਲਾਂਕਿ ਪੰਜਾਬ 'ਚ ਬੀਜੇਪੀ ਦੀ ਸਰਕਾਰ ਨਹੀਂ ਹੈ, ਲੇਕਿਨ ਫਿਰ ਵੀ ਅਗਰ ਦੇਖਿਆ ਜਾਏ ਉਹ ਜਿਹੜੀਆਂ ਸਕੀਮਾਂ ਕੇਂਦਰ ਤੋਂ ਆਉਂਦਿਆਂ ਆਉਂਦਿਆਂ ਸੂਬੇ ਤੱਕ ਖਤਮ ਹੋ ਜਾਂਦੀਆਂ ਨੇ, ਸੂਬਾ ਸਰਕਾਰਾਂ ਜ਼ਿੰਮੇਵਾਰ ਨੇ, ਜਾਂ ਫਿਰ ਕਿਤੇ ਨਾ ਕਿਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਬੀਜੇਪੀ ਦੇ ਜਿਹੜੇ ਕਾਰਕੁਨ ਨੇ ਪੰਜਾਬ ਦੇ, ਉਹ ਵੀ ਲੋਕਾਂ ਤੱਕ ਧਰਾਤਲ ਤੇ ਉਸ ਤਰੀਕੇ ਨਹੀਂ ਪਹੁੰਚ ਸਕੇ। ਜੇ ਪਹੁੰਚੇ ਜਾਣ ਤੁਹਾਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਜਿਹੜਾ ਜ਼ਿਆਦਾ, ਜਿਵੇਂ ਤੁਸੀਂ ਪਰਿਵਾਰ ਵੱਡਾ ਕਰਨ ਦੀ ਗੱਲ ਕਰ ਰਹੇ ਹੋ, ਹੋ ਜਾਏਗਾ?
ਜਿਹੜੀ ਤੁਸੀਂ ਕੇਂਦਰ ਤੋਂ ਆਈਆਂ ਸਕੀਮਾਂ ਦੀ ਗੱਲ ਕਰਦੇ ਹੋ ਨਾ, ਇਹ ਇੱਥੇ ਦੀ ਸੂਬੇ ਦੀ ਸਰਕਾਰ ਹੈ ਜਿਹੜੀ ਲੋਕਾਂ ਤੱਕ ਪਹੁੰਚਣ ਨਹੀਂ ਦਿੰਦੀ। ਕੋਈ ਵੀ ਦੇਸ਼ ਸੰਵਿਧਾਨ ਨਾਲ ਚੱਲਦਾ, ਸਾਰੇ ਕਨਸਟੀਟਿਊਸ਼ਨ ਨਾਲ ਚੱਲਦਾ। ਇੱਥੇ ਕਨਸਟੀਟਿਊਸ਼ਨ ਬਣਿਆ ਹੋਇਆ, ਹਰੇਕ ਚੀਜ਼ ਦੇ ਲਈ ਆਪਣੇ ਬਾਇਲਾਜ਼, ਲਾਜ਼ ਬਣੇ ਹੋਏ ਹੈ। ਕੇਂਦਰ ਸਕੀਮ ਦੇ ਸਕਦਾ, ਅੱਜ ਜਿੰਨੇ ਇੱਥੇ ਕੱਚੇ ਘਰ ਆ ਉਹਨਾਂ ਨੂੰ ਪੱਕੇ ਕਰਨ ਦੀ ਸਕੀਮ ਦੇ ਸਕਦਾ, ਪਰ ਜਿਹੜੀ ਉਹਦੀ ਐਪਲੀਕੇਸ਼ਨ ਹੈ ਉਹ ਬੀਡੀਪੀਓ ਦਫ਼ਤਰ ਚੋਂ ਭਰੀ ਜਾਂਦੀ ਹੈ, ਤੇ ਜਦੋਂ ਬੀਡੀਪੀਓ ਦਫ਼ਤਰ ਫਾਈਲ ਪਹੁੰਚ ਜਾਂਦੀ ਉਹ ਅੱਗੇ ਕੱਢਦਾ ਹੀ ਨਹੀਂ ਤੇ ਲੋਕਾਂ ਨੂੰ ਆਂਹਦੇ ਤੁਹਾਨੂੰ ਕੇਂਦਰ ਦਾ ਪੈਸਾ ਨਹੀਂ ਆਇਆ। ਅੱਜ ਵੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਚਾਹਣ ਪੰਦਰਾਂ ਹਜ਼ਾਰ ਘਰ ਅੱਜ ਬਣ ਸਕਦੇ ਆ, ਇੰਨਾ ਪੈਸਾ ਇਹਨਾਂ ਕੋਲੇ ਪਿਆ। ਤੇ ਸੂਬੇ ਦੀ ਸਰਕਾਰ ਕੀ ਕਰਦੀ ਹੈ? ਜਿੰਨਿਆਂ ਕੇਂਦਰ ਦੀਆਂ ਸਕੀਮਾਂ ਦਾ ਪੈਸਾ ਆਉਂਦਾ ਇਹ ਡਾਇਵਰਟ ਕਰਕੇ ਆਪਦੀ ਐਡਵਰਟਾਈਜ਼ਮੈਂਟ, ਆਪਦੇ ਜਹਾਜ਼ਾਂ ਤੇ, ਆਪਦੇ ਖਰਚਿਆਂ ਤੇ ਇੱਧਰ ਉੱਧਰ ਲਾ ਦਿੰਦੀ ਹੈ ਤੇ ਮੁੜ ਕੇ ਬਦਨਾਮ ਕਰਦੀ ਹੈ ਭਾਰਤੀ ਜਨਤਾ ਪਾਰਟੀ ਨੂੰ।
ਭਾਜਪਾ ਆਗੂ ਭਾਜਪਾ ਆਗੂ ਕਿਉਂ ਨਹੀਂ ਇਹਨਾਂ ਗੱਲਾਂ ਨੂੰ ਧਰਾਤਲ ਤੇ ਲੋਕਾਂ ਤੱਕ ਪਹੁੰਚਾ ਪਾਉਂਦੇ, ਜਾਂ ਫਿਰ ਕੀ ਕਾਰਨ ਲੱਗਦਾ? ਭਾਜਪਾ ਦੀ ਜਿਹੜੀ ਇਕਾਈ ਹੈ, ਤੁਹਾਨੂੰ ਲੱਗਦਾ ਕਿ ਉਹ ਜਿਸ ਤਰੀਕੇ ਇਕਜੁੱਟ ਹੋਣੀ ਚਾਹੀਦੀ ਹੈ, ਚਾਹੇ ਅਸੀਂ ਜਿਹੜਾ ਚਿਹਰਾ ਹੈ ਬੀਜੇਪੀ ਦੇ ਪ੍ਰਧਾਨ ਦੀ ਗੱਲ ਕਰ ਲਈਏ, ਇਹਨਾਂ ਗੱਲਾਂ ਤੇ ਵੀ ਚਰਚਾ ਹੁੰਦੀ ਹੈ ਕਿ ਕਿਤੇ ਨਾ ਕਿਤੇ ਜੇਕਰ ਇਹ ਇਕਜੁੱਟਤਾ ਹੋ ਜਾਵੇ ਤਾਂ ਪੰਜਾਬ ਜਿਹੜੇ ਪੰਜਾਬ ਦੇ ਵਿੱਚ ਬੀਜੇਪੀ ਹੋਰ ਜ਼ਿਆਦਾ ਚੰਗੇ ਤਰੀਕੇ ਨਾਲ ਆ ਸਕਦੀ ਹੈ।
ਭਾਰਤੀ ਜਨਤਾ ਪਾਰਟੀ ਇਹੋ ਜਿਹੀ ਪਾਰਟੀ ਜਿਹੜੀ ਹਰ ਲੈਵਲ ਦੇ ਉੱਤੇ ਇਕਜੁੱਟ ਹੈ। ਇੱਥੇ ਅੱਜ ਜੇ ਕੋਈ ਪਾਰਟੀ ਨਾਲ ਜੁੜਿਆ ਤੇ ਪਾਰਟੀ ਦੀ ਸੋਚ ਕਰਕੇ ਜੁੜਿਆ। ਇੱਥੇ ਬਾਹਰੋਂ ਲਿਆ ਕੇ ਵੀ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਂਦੀ ਤੇ ਸਾਰਾ ਸਾਡਾ ਪਾਰਟੀ ਦਾ ਆਰਗੇਨਾਈਜੇਸ਼ਨ ਉਹਦਾ ਸਾਥ ਦਿੰਦਾ। ਟਿਕਟ ਪਾਰਟੀ ਦੇ ਵੀ ਕਿਸੇ ਬੰਦੇ ਨੂੰ ਦਿੱਤੀ ਜਾਂਦੀ, ਉਹਦਾ ਵੀ ਸਾਥ ਦਿੰਦੇ। ਲੋਕ ਇਹ ਨਹੀਂ ਦੇਖਦੇ ਕਿ ਜਦ ਤੱਕ ਟਿਕਟ ਮਿਲਦੀ, ਜੇ ਚਾਰ ਜਾਣੇ ਲੜਦੇ ਆ ਨਾ ਟਿਕਟ ਲਈ, ਇੱਕ ਨੂੰ ਮਿਲਦੀ ਤੇ ਬਾਕੀ ਤਿੰਨ ਤਕੜੇ ਹੋ ਕੇ ਉਹਦੀ ਹਮਾਇਤ ਕਰਦੇ ਆ, ਕਿਉਂਕਿ ਲੋਕ ਕਿਸੇ ਲੋਭ ਲਾਲਚ ਕਰਕੇ ਇਸ ਪਾਰਟੀ ਨਾਲ ਨਹੀਂ ਜੁੜੇ, ਲੋਕ ਇੱਕ ਸੋਚ ਕਰਕੇ ਜੁੜੇ ਆ ਕਿ ਮੋਦੀ ਸਾਹਿਬ ਜਿਵੇਂ ਦਿਨ ਰਾਤ ਅਠਾਰਾਂ ਅਠਾਰਾਂ ਘੰਟੇ ਬਿਨਾਂ ਛੁੱਟੀ ਲਏ ਅੱਜ ਦੇਸ਼ ਦੀ ਸੇਵਾ ਕਰ ਰਹੇ ਹੈ, ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਲੋਕ ਵੀ ਅੱਜ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਰਹੇ ਹੈ ਕਿ ਪੰਜਾਬ ਦੇ ਵਿੱਚ ਵੀ ਤਕੜੇ ਹੋ ਕੇ ਲੱਗਣਾ ਪਊਗਾ, ਤਾਂ ਹੀ ਪੰਜਾਬ ਦੇ ਵਿੱਚੋਂ ਅੱਜ ਨਸ਼ਾ ਖਤਮ ਹੋ ਸਕਦਾ, ਤਾਂ ਹੀ ਪੰਜਾਬ ਦੇ ਵਿੱਚੋਂ ਅੱਜ ਲਾਅ ਐਂਡ ਆਰਡਰ ਠੀਕ ਹੋ ਸਕਦਾ, ਤਾਂ ਹੀ ਪੰਜਾਬ ਦੇ ਵਿੱਚ ਨੌਕਰੀਆਂ ਆ ਸਕਦੀਆਂ, ਤਾਂ ਹੀ ਇੰਡਸਟਰੀ ਆ ਸਕਦੀ, ਤਾਂ ਹੀ ਜਿਹੜਾ ਫਿਰੌਤੀ ਨਾਂ ਦਾ ਸ਼ਬਦ ਆਇਆ ਇਹ ਖਤਮ ਹੋ ਸਕਦਾ, ਤਾਂ ਹੀ ਜਿਹੜੇ ਰੋਜ਼ ਦਿਨ ਦਿਹਾੜੇ ਪੁਲਿਸ ਸਟੇਸ਼ਨਾਂ ਦੇ ਉੱਤੇ ਗ੍ਰਨੇਡ ਸਿੱਟੇ ਜਾਂਦੇ ਆ, ਇੱਕ ਪੁਲਿਸ ਸਟੇਸ਼ਨ ਤੇ ਗ੍ਰਨੇਡ ਸਿੱਟੇ ਜਾਵੇ, ਆਮ ਪਬਲਿਕ ਕਿੱਥੋਂ ਉੱਥੇ ਸੁਰੱਖਿਅਤ ਸਮਝੂਗੀ? ਇਹ ਸਾਰਾ ਕੁਝ ਅੱਜ ਲੋਕ ਵਿਸ਼ਵਾਸ ਕਰਦੇ ਆ ਕਿ ਭਾਜਪਾ ਦੇ ਆਉਣ ਨਾਲ ਹੀ ਖਤਮ ਹੋਣਾ ਪੰਜਾਬ 'ਚੋਂ।
ਜੀ, ਸ਼ੁਕਰੀਆ। ਸੋ ਜਿਸ ਤਰੀਕੇ ਅਸੀਂ ਦੇਖ ਰਹੇ ਸੀ ਅੱਜ ਦਾ ਜੋ ਸਿਨੈਰੀਓ ਇੱਕ ਦੇਖਣ ਨੂੰ ਮਿਲ ਰਿਹਾ ਹੈ, ਪੰਜਾਬ ਦੇ ਲੋਕ ਨਹੀਂ ਬਲਕਿ ਦੇਸ਼ ਭਰ ਦੇ ਲੋਕਾਂ ਦੀਆਂ ਨਜ਼ਰਾਂ ਦਿੱਲੀ ਤੇ ਬਣੀਆਂ ਹੋਈਆਂ ਸੀ ਔਰ ਅਨਐਕਸਪੈਕਟਡ ਕਹਿ ਸਕਦੇ ਆ ਜੋ ਰਿਜ਼ਲਟਸ ਦੇਖਣ ਨੂੰ ਮਿਲ ਰਹੇ ਨੇ। ਹਾਲਾਂਕਿ ਹੁਣ ਕਹਿ ਸਕਦੇ ਆ ਸ਼ਾਮ ਤੱਕ ਆਖਿਰ ਕੌਣ ਉਸ ਉਹ ਜਿਹੜਾ ਤਾਜ ਹੈ ਕਿਹਦੇ ਸਿਰ ਸਜੇਗਾ, ਇਸ ਤੇ ਹਲੇ ਵੀ ਨਜ਼ਰਾਂ ਬਣੀਆਂ ਹੋਈਆਂ ਨੇ। ਵੀਡੀਓ ਜਰਨਲਿਸਟ ਸ਼ਸ਼ੀਪਾਲ ਦੇ ਨਾਲ ਪ੍ਰਿਯੰਕਾ ਮੀਲੂ, Rozana Spokesman, ਚੰਡੀਗੜ੍ਹ।